ਸਤਿ ਸ਼੍ਰੀ ਅਕਾਲ ਦੋਸਤੋ, ਇਹ ਮੇਰੀ ਤੀਸਰੀ ਵੀਡੀਓ, ਅੰਮ੍ਰਿਤਸਰ ਦੀ ਫੇਰੀ ਦੀ ਤੀਸਰੀ ਵੀਡੀਓ ਆ। 21 ਤਰੀਕ ਨੂੰ ਅਸੀਂ ਮਤਲਬ ਕਿ ਚੰਡੀਗੜ੍ਹ ਤੋਂ ਵਾਪਸ ਆਉਣਾ ਸੀ ਤੇ ਤੁਸੀਂ ਵੇਖ ਸਕਦੇ ਇੱਥੇ ਰੈਡੀਸਨ ਹੋਟਲ ਦੀ ਪਿਕਚਰ ਆਈ ਹੋਣੀ ਆ ਤੇ ਉੱਪਰ ਕੈਂਸਲ ਵੀ ਹੋਇਆ। ਪ੍ਰੀਪੇਡ ਹੋਏ ਹੋਟਲ ਸੀ ਤੇ ਜਲੰਧਰ 'ਚ ਹੀ 21 ਤੋਂ 26 ਤੱਕ 5 ਦਿਨ ਦਾ, ਪੂਰੀ 5 ਦਿਨ ਦੀ ਬੁਕਿੰਗ ਸੀ, ਪ੍ਰੀਪੇਡ ਸੀ ਆਲਰੇਡੀ, ਮਤਲਬ ਕਿ ਪੈਸੇ ਪੇ ਹੋ ਚੁੱਕੇ ਸੀ ਇਸ ਹੋਟਲ ਦੇ। ਅਸੀਂ ਕਾਲ ਕਰਦੇ ਹਾਂ ਆਪਣੀ ਟੈਕਸੀ ਨੂੰ ਕਿ ਤੁਸੀਂ ਸਾਨੂੰ ਆ ਕੇ ਲੈ ਜਾਓ, 21 ਨੂੰ ਅਸੀਂ ਜਾ ਰਹੇ ਹੈਗੇ ਜਲੰਧਰ, ਉੱਥੇ ਡਰੋਪ ਕਰ ਦੇਣਾ 21 ਨੂੰ ਰੈਡੀਸਨ 'ਤੇ। ਉਹ ਆਏ ਉੱਥੋਂ ਚੰਡੀਗੜ੍ਹ ਤੋਂ ਜਲੰਧਰ ਦੇ 2000 ਸੀ ਤੇ ਉਹਨਾਂ ਨੇ ਸਾਨੂੰ ਸਾਡੇ ਹੋਟਲ 'ਚ ਡਰੋਪ ਕਰ ਦਿੱਤਾ। ਉਹ ਹੋਟਲ ਜਿਵੇਂ ਘਰ ਦੇ ਭਾਗ ਡਿਉਢੀ ਤੋਂ ਹੀ ਪਛਾਣੇ ਜਾਂਦੇ ਆ, ਤਾਂ ਮਤਲਬ ਕਿ 5 ਸਟਾਰ ਹੋਟਲ ਆ, ਉੱਦਾਂ ਰੈਡੀਸਨ ਹੋਟਲ ਆ, ਪਰ ਕਾਫੀ ਪੁਰਾਣਾ ਹੈਗਾ। ਤੇ ਉਹਦੀ ਤੁਸੀਂ ਐਂਟਰੀ ਤੋਂ ਹੀ ਔਰ ਉਹਦੀ ਲੋਕੇਸ਼ਨ ਆਲੇ ਦੁਆਲੇ ਮਤਲਬ ਕੋਈ ਖਾਸ ਵਿਊ ਨਹੀਂ ਸੀ। ਅਸੀਂ ਮਤਲਬ ਉੱਥੇ ਆਉਂਦੇ ਹਾਂ, ਉੱਥੇ ਅਸੀਂ ਅੱਧਾ ਘੰਟਾ ਵੀ ਠਹਿਰ ਨਹੀਂ ਸਕਦੇ। ਮੈਂ ਤੁਹਾਨੂੰ ਇਹ ਸਟੋਰੀ ਸੁਣਾਉਂਦੀ ਹਾਂ ਇਸ ਕਰਕੇ ਕਿ ਜਦੋਂ ਮੈਂ ਇੱਥੋਂ ਪ੍ਰੋਗਰਾਮ ਬਣਾਉਂਦੀ ਹਾਂ ਤੇ ਮੈਂ ਪੂਰਾ ਲਿਖਿਆ ਹੁੰਦਾ ਕੀ ਕਰਨਾ ਹੈਗਾ, ਤੇ ਮੇਰਾ ਪਾਰਟਨਰ ਵੀ ਮੇਰੇ ਨਾਲ ਹੀ ਹਮੇਸ਼ਾ ਜਾਂਦਾ। ਤੇ ਮੈਂ ਇੱਥੇ ਇਹ ਸਿੱਖਣ ਨੂੰ ਮਿਲਦਾ ਕਿ ਵਾਹਿਗੁਰੂ ਕਹਿੰਦੇ ਨੇ ਕਿ ਇਨਸਾਨ ਜੋ ਤੈਨੂੰ ਦਿੱਤਾ ਹੋਇਆ ਨਾ, ਤੂੰ ਉਸ ਰਜ਼ਾ 'ਚ ਰਹਿ। ਆਪਣੇ ਲਾਗੇ ਕਿਸੇ ਬਾਰੇ ਤੂੰ ਇਹ ਨਾ ਸੋਚ ਕਿ ਤੂੰ ਉਹਨੂੰ ਆਹ ਪ੍ਰੋਵਾਈਡ ਕਰ ਸਕਦਾ, ਉਹਨੂੰ ਆਹ ਖੁਸ਼ੀਆਂ ਦੇ ਸਕਦਾ, ਤੂੰ ਆਹ ਦੇ ਸਕਦਾ, ਤੇਰੀ ਔਕਾਤ ਨਹੀਂ ਹੈਗੀ। ਮੈਂ ਕਿ ਇਨਸਾਨ ਨੂੰ ਇੱਕ ਹਿਸਾਬ ਦੀ ਬਾਬਾ ਜੀ ਲਾਹਨਤ ਪਾਉਂਦੇ ਹੈਗੇ, ਇਨਸਾਨਾ ਤੇਰੀ ਆਪਣੀ ਕੋਈ ਔਕਾਤ ਨਹੀਂ ਕਿ ਤੂੰ ਥੱਲਿਓਂ ਤੀਲਾ ਵੀ ਚੁੱਕਣਾ ਹੋਵੇ ਨਾ ਤੇ ਤੂੰ ਆਪਣੀ ਬੈਕ ਨੂੰ ਬੈਂਡ ਕਰਕੇ ਇਹੋ ਜਿਹੀ ਪੀੜ ਲਾ ਦੂੰਗਾ। ਪਰ ਮੈਂ ਜਿਵੇਂ ਮੇਰੀ ਸੋਚ ਕਿ ਇਸ ਸ਼ਹਿਰ ਦੇ ਵਿੱਚ ਮੇਰਾ ਹਸਬੈਂਡ ਪੈਦਾ ਹੋਇਆ ਵਾ, ਤਾਂ ਮੈਂ ਤੇ ਅੰਮ੍ਰਿਤਸਰ ਜ਼ਿਆਦਾ ਰਹਿਣਾ ਵਾ, ਪਰ ਮੈਂ 5 ਦਿਨ ਆਪਣੇ ਹਸਬੈਂਡ ਨੂੰ ਦਊਂਗੀ ਕਿ ਜਿਹਦਾ ਅੱਧਾ ਮਰਲਾ ਵੀ ਨਹੀਂ ਹੁੰਦਾ, ਉਹ ਵੀ ਆਪਣੇ ਪਿੰਡ ਦੀ ਹਵਾ ਹੀ ਚੱਕਦਾ, ਆਪਣੇ ਆਲੇ ਦੁਆਲੇ ਦੀ, ਉਹ ਸ਼ਹਿਰ ਦੀ ਉਹਦੀਆਂ ਯਾਦਾਂ ਜੁੜੀਆਂ ਹੁੰਦੀਆਂ ਨੇ। ਤੇ ਮੈਂ ਬਿਨਾਂ ਦੱਸੇ ਜਸਪਾਲ ਨੂੰ ਬੁਕਿੰਗ ਕੀਤੀ 5 ਦਿਨ ਦੀ। ਬਾਅਦ 'ਚ ਮੈਂ ਦੱਸਿਆ, ਜਸਪਾਲ ਖੁਸ਼ ਹੋਏ ਕਿ ਹਾਂ ਤੂੰ ਵਧੀਆ ਕੀਤਾ, ਕਿ ਮੇਰਾ ਵੀ ਦਿਲ ਕਰਦਾ ਹੁੰਦਾ। ਜਿਹਦੇ ਕੋਲ ਮੈਂ ਕਹਿਣ ਡਈ ਕਿ ਮੰਜੀ ਜਿੰਨੀ ਜਗ੍ਹਾ ਵੀ ਨਹੀਂ ਹੁੰਦੀ, ਉਹ ਵੀ ਪ੍ਰਾਊਡ ਕਰਦਾ ਕਿ ਮੈਂ ਇਸ ਸ਼ਹਿਰ ਦੇ ਵਿੱਚ ਜੰਮਿਆ, ਇਸ ਜਗ੍ਹਾ 'ਤੇ ਰਹਿਣਾ ਵਾ, ਇਸ ਦੀਆਂ ਖੁਸ਼ੀਆਂ ਮਾਣਾਂ। ਤੇ ਮੇਰਾ ਜਾਨੂ ਤੇ ਸਰਦਾਰ ਆ, ਉਹਦੇ ਕੋਲ ਤੇ ਕਈ ਕੁਛ ਹੈਗਾ, ਹਰ ਚੀਜ਼ ਹੈਗੀ ਆ ਉਹਦੇ ਕੋਲ, ਹੈ ਨਾ। ਤੇ ਪਰ ਮੈਂ ਉਹਦੇ ਬਾਰੇ ਇਹ ਸੋਚਿਆ ਕਿ ਹਾਂ ਉੱਥੇ ਜਲੰਧਰ 'ਚ ਰਹਿਣਗੇ ਤੇ ਇਹਨਾਂ ਨੂੰ ਥੋੜ੍ਹਾ ਮਤਲਬ ਖੁਸ਼ੀ ਮਿਲੂਗੀ। ਪਰ ਮੈਂ ਹੁੰਦੀ ਕੌਣ ਕਿਸੇ ਨੂੰ ਖੁਸ਼ੀ ਦੇਣ ਵਾਲੀ। ਅਸੀਂ ਉਸ ਹੋਟਲ 'ਚ ਅੰਦਰ ਐਂਟਰ ਹੁੰਦੇ ਹਾਂ ਰੈਡੀਸਨ 'ਚ, ਅੰਦਰ ਜਾਂਦੇ ਹਾਂ, ਵੱਡੀਆਂ ਵੱਡੀਆਂ ਪੌੜੀਆਂ, ਰਾਜੇ ਮਹਾਰਾਜਿਆਂ ਦੇ ਟਾਈਮ ਦੀਆਂ ਫੋਟੋਆਂ ਟੰਗੀਆਂ ਹੋਈਆਂ ਨੇ। ਉੱਥੋਂ ਹੀ ਪਤਾ ਲੱਗ ਗਿਆ ਕਿ ਨਹੀਂ, ਪਰ ਪ੍ਰੀਪੇਡ ਸੀ। ਅਸੀਂ ਵੀ ਤੇ ਮਤਲਬ ਕਿ ਸਾਨੂੰ ਇਹ ਸੀ ਕਿ ਅਸੀਂ ਫਾਈਵ ਸਟਾਰ ਹੋਟਲ ਕੀਤਾ, ਉੱਥੇ ਸਵਿਮਿੰਗ ਪੂਲ ਦਿਖਾ ਰਹੇ, ਇੰਨਾ ਕੁਛ ਆ, ਪਰ ਹੁਣ ਸਾਡਾ ਪ੍ਰੀਪੇਡ ਆ, ਹੁਣ ਔਖੇ ਸੌਖੇ ਦਿਨ ਕੱਟਣੇ ਪੈਣੇ। ਮੈਂ ਜਾਂਦਿਆਂ ਹੀ ਮੈਂ ਕਿਹਾ, "ਓ ਗੋਡ, ਕਿੱਥੇ ਆ ਗਏ ਆਂ?" ਜਸਪਾਲ ਨੇ ਵੀ ਇਹੋ ਹੀ ਕਿਹਾ ਕਿ ਇਹ ਹੋਟਲ ਸਾਡੇ ਕਾਬਲ ਨਹੀਂ। ਅਸੀਂ ਮਤਲਬ ਕਿ ਕਾਬਲ ਦਾ ਮਤਲਬ ਇਹ ਨਹੀਂ ਮੈਂ ਕਹਿੰਦੀ ਕਿ ਸਾਡੀ ਬੜੀ ਔਕਾਤ ਆ। ਸਾਡੀ ਇਹ ਆ ਕਿ ਅਸੀਂ ਵਕੇਸ਼ਨ 'ਤੇ ਉਦੋਂ ਹੀ ਜਾਂਦੇ ਹਾਂ ਜਦੋਂ ਚਾਰ ਪੈਸੇ ਅਸੀਂ ਖਰਚ ਕਰ ਸਕਦੇ ਹਾਂ। ਅਸੀਂ ਉਦੋਂ ਹੀ ਜਾਂਦੇ ਹਾਂ ਜਦੋਂ 4 ਪਲੱਸ 5 ਸਟਾਰ ਹੋਟਲ ਦੇ ਵਿੱਚ ਸਟੇ ਕਰ ਸਕਦੇ ਹਾਂ, ਵਰਨਾ ਮਤਲਬ ਮੈਂ ਜਾਵਾਂ ਹੀ ਨਾ, ਮੈਂ ਇੱਥੇ ਬੈਠੀ ਰਵਾਂ ਆਰਾਮ ਨਾਲ ਆਪਣੇ ਘਰ। ਪਰ ਮੈਂ ਉਦੋਂ ਹੀ ਜਾਂਦੀ ਹੁੰਦੀ ਹਾਂ ਕਿ ਜੇ ਪੋਕਟ 'ਚ ਕੁਛ ਹੈਗਾ। ਸੋ ਉੱਦਾਂ ਨਹੀਂ ਜਾਂਦੀ, ਆਪਣਾ ਪੂਰਾ ਇੰਤਜ਼ਾਮ ਕਰਕੇ ਜਾਂਦੀ ਹੈਗੀ ਹਾਂ। ਪਰ ਅਸੀਂ ਉਹ ਜੋ ਹੋਟਲ 'ਚ ਗਏ ਹਾਂ, ਤੁਸੀਂ ਯਕੀਨ ਨਹੀਂ ਕਰਨਾ ਕਿ ਉਸ ਹੋਟਲ ਦੀ ਹਵਾ ਨੂੰ ਮਨਜ਼ੂਰ ਨਹੀਂ ਕਿ ਅਸੀਂ 1 ਘੰਟਾ ਵੀ ਸਟੇ ਕਰ ਦਈਏ, ਕਿ ਸਾਡਾ ਦਿਲ ਨਹੀਂ ਲੱਗ ਰਿਹਾ। ਇੱਦਾਂ ਲੱਗਾ ਕਿ ਜਿਵੇਂ ਅਸੀਂ ਕਿਸੇ ਫਾਈਵ ਸਟਾਰ ਸਵਰਗ ਦੇ ਵਿੱਚੋਂ ਇੱਕਦਮ ਨਰਕ ਦੇ ਵਿੱਚ ਸੁੱਟੇ ਗਏ ਹਾਂ। ਤੇ ਕੁੜੀ ਆ ਜਿਹੜੀ ਰਿਸੈਪਸ਼ਨ 'ਤੇ, ਉਹ ਕਹਿੰਦੀ, "ਇਹ ਫਾਈਵ ਸਟਾਰ ਆ।" ਤੇ ਮੈਂ ਕਿਹਾ, "ਮੈਂ ਵੀ ਬੁੱਕ ਫਾਈਵ ਸਟਾਰ ਕਰਕੇ ਕੀਤਾ ਸੀ, ਪਰ ਕਮਰਾ ਠੀਕ।" ਆਂਹਦੀ, "ਉਹ ਤਾਂ ਬੈਸਟ ਕਮਰਾ ਦਿੱਤਾ ਹੈਗਾ ਤੁਹਾਨੂੰ, ਇਹ ਹੋਟਲ ਦਾ ਬੈਸਟ ਕਮਰਾ ਸੀ।" ਮੈਂ ਜਾਂਦਿਆਂ ਸੋਫੇ ਦੇ ਉੱਤੇ ਛਾਲ ਮਾਰ ਕੇ ਜੰਪ ਕੀਤਾ, ਜਾ ਕੇ ਬੈਠੀ ਤੇ ਪਿੱਛੇ ਮੇਰੇ ਲੈਂਪ ਪਿਆ ਸੀ, ਮੇਰੇ ਸਿਰ 'ਚ ਵੱਜਾ ਜ਼ੋਰ ਦੀ। ਉਹ ਵੀ ਇੱਕ ਮੈਸੇਜ ਸੀ ਰੱਬ ਵੱਲੋਂ ਕਿ ਤੂੰ ਹੁੰਦੀ ਕੌਣ ਆ ਕਿਸੇ ਦੂਸਰੇ ਬਾਰੇ ਸੋਚਣ ਲਈ ਕਿ ਮੈਂ ਇਹਨੂੰ, ਉਹ ਕਹਿੰਦੇ ਕਿ ਮੈਂ ਜੋ ਕਰਨਾ ਹੈਗਾ, ਹਰ ਇਨਸਾਨ ਦੀ ਆਪਣੀ ਇੱਕ ਕਹਾਣੀ ਆ, ਹਰ ਇਨਸਾਨ ਦਾ ਆਪਣਾ ਇੱਕ ਚੈਪਟਰ ਆ। ਉਹਨੇ ਕਿਵੇਂ ਰਹਿਣਾ, ਉਹਦੀ ਜ਼ਿੰਦਗੀ ਮੈਂ ਕਿਵੇਂ ਕਰਨੀ, ਤੇਰੀ ਕਿਵੇਂ ਕਰਨੀ ਆ, ਇਹ ਮੇਰੇ ਕੋਲ ਆ। ਤੂੰ ਕੌਣ ਹੁੰਦੀ ਫੈਸਲਾ ਕਰਨ ਵਾਲੀ ਕਿ ਤੂੰ ਖੁਸ਼ੀਆਂ ਦੇ ਸਕੇ ਕਿਸੇ ਨੂੰ? ਤੇ ਜਸਪਾਲ ਵੀ ਵੇਖਦਾ ਸੀ, ਤੇ ਜਸਪਾਲ ਕਹਿੰਦਾ, "ਰਹਿਣਾ ਔਖਾ, ਪਰ ਹੁਣ ਪੈਸੇ ਦਿੱਤੇ ਹੋਏ ਆ।" ਮੈਂ ਕਿਹਾ, ਇੱਕ ਤੇ ਪੈਸੇ ਉਦੋਂ ਉੱਥੇ ਦੇਈਦੇ ਆ, ਮੈਂ ਅਮਰੀਕਾ ਤੋਂ ਹੀ ਦਿੱਤੇ ਹੋਏ, ਪ੍ਰੀਪੇਡ ਕੀਤਾ ਹੋਇਆ ਸਾਰਾ ਕੁਛ, ਤੇ ਪਰ ਹੁਣ ਰਹਿਣਾ ਹੀ ਪੈਣਾ। ਮੈਂ ਕਿਹਾ, ਨਹੀਂ, ਰਿਹਾ ਨਹੀਂ ਜਾਂਦਾ, ਪੈਸੇ ਛੱਡ ਦਿਓ ਤੇ ਨਿਕਲ ਜਾਈਏ ਇੱਥੋਂ, ਕਿ ਸਾਡੇ ਕੋਲ ਇੰਨੇ 5 ਦਿਨ ਅਸੀਂ ਕਿਵੇਂ ਇੰਜੋਏ ਕਰਾਂਗੇ? ਮਤਲਬ ਕਿ ਹੋਟਲ ਦਾ ਮਤਲਬ ਕਿ ਲਗਜ਼ਰੀ ਇੰਜੋਇਮੈਂਟ ਕਰਨਾ, ਖੁਸ਼ੀਆਂ ਆਪਣੀਆਂ ਖਰੀਦਣੀਆਂ ਉਹਨਾਂ ਪੈਸਿਆਂ ਦੇ ਵਿੱਚ। ਤੇ ਜਸਪਾਲ ਨੇ ਕਿਹਾ ਕਿ ਮੈਂ ਕਾਲ ਕਰ ਲਾ ਤੂੰ ਆਪਣੇ, ਹੈ ਨਾ, ਉਹਨਾਂ ਨੂੰ ਕਾਲ ਕੀਤੀ ਵੀ ਕੈਂਸਲ ਕਰ ਸਕਦੇ ਆ। ਅਸੀਂ ਥਰਡ ਪਾਰਟੀ ਤੋਂ ਲਈਆਂ ਹੁੰਦੀਆਂ ਟਿਕਟਾਂ, ਤਾਂ ਉਹ ਕਦੀ ਕੈਂਸਲ ਨਹੀਂ ਕਰਦੇ। ਪਰ ਜਿੱਥੇ ਗੁਰੂ ਰਾਮਦਾਸ ਜੀ ਦੀ ਕਿਰਪਾ ਹੋਵੇ, ਉਹਨੇ ਕਿਹਾ ਕੁੜੀ ਨੇ, ਕੋਈ ਗੱਲ ਨਹੀਂ। ਮੈਂ ਕਿਹਾ, ਇੱਦਾਂ ਮੈਂ ਆਈ, ਮੈਂ ਜੰਪ ਕੀਤਾ, ਮੇਰੇ ਉੱਤੇ ਲੈਂਪ ਡਿੱਗ ਗਿਆ, ਇਹ ਹੋਟਲ 'ਚ ਮੈਂ ਸਟੇ ਨਹੀਂ ਕਰ ਸਕਦੀ ਕਿ ਮੈਨੂੰ ਚੰਗਾ ਨਹੀਂ ਲੱਗਣ ਡਿਆ, ਬਹੁਤ ਭੂਤਖਾਨਾ ਲੱਗ ਰਿਹਾ। ਤੇ ਉਹਨੇ ਕਿਹਾ, ਮੈਂ ਹੁਣੇ ਗੱਲ ਹੋਟਲ ਵਾਲਿਆਂ ਨਾਲ ਕਰਦੀ ਹਾਂ। ਉਹਨਾਂ ਕਿਹਾ, ਇੱਕ ਦਿਨ ਦੀ ਪੈਨਲਟੀ ਪੈਣੀ ਹੈ, ਚੱਲ ਜਾਓ। ਜਿਹੜਾ ਬੰਦਾ ਸਾਡਾ ਸਮਾਨ ਰੱਖਣ ਗਿਆ, ਵੈਸੇ ਅਸੀਂ ਉਦੋਂ ਨਹੀਂ ਪੈਸੇ ਪੇ ਕਰਦੇ, ਉਹਨਾਂ ਨੂੰ ਦਿੰਦੇ ਹੁੰਦੇ ਟਿਪ, ਅਸੀਂ ਜੋ ਵਾਪਸ ਆਉਂਦੇ ਹੁੰਦੇ ਉਦੋਂ ਦਿੰਦੇ ਹਾਂ, ਅਸੀਂ ਜ਼ਿਆਦਾ ਡਰਾਮਾ ਨਹੀਂ ਕਰਦੇ ਟਿੱਪਾਂ ਸ਼ਿੱਪਾਂ ਦਾ। ਤੇ ਉਹਨੂੰ ਜਸਪਾਲ ਨੇ ਉਦੋਂ ਵੀ ਦੇ ਦਿੱਤੇ ਜਦੋਂ ਅਸੀਂ ਚੜ੍ਹੇ ਹਾਂ। ਉਹ ਤੋਂ ਬਾਅਦ ਉਹਨੇ ਹੀ ਸਾਡਾ ਸਮਾਨ ਥੱਲੇ ਆਂਦਾ। 1 ਘੰਟੇ ਦੇ ਅੰਦਰ ਜਿਹੜੀ ਏਜੰਟ ਸੀ, ਉਹਨੇ ਖੁਦ ਹੀ ਗੱਲ ਕਰ ਲਈ ਤੇ ਮੈਂ ਕਿਹਾ ਹੁਣੇ ਮੈਂ 1 ਘੰਟੇ 'ਚ ਚਲੇ ਜਾਣਾ, ਮੇਰੇ ਕੋਲ ਰਿਹਾ ਨਹੀਂ ਜਾਂਦਾ। ਟੈਕਸੀ ਨੂੰ ਕਾਲ ਕੀਤੀ, ਜਿਹੜੀ ਟੈਕਸੀ ਸਾਨੂੰ ਚੰਡੀਗੜ੍ਹ ਤੋਂ ਲੈ ਕੇ ਆਈ ਸੀ ਰੰਧਾਵੇ ਦੀ, ਅਸੀਂ ਉਹਨਾਂ ਨੂੰ ਕਾਲ ਕੀਤੀ ਕਿ ਅਸੀਂ ਇੱਥੇ ਨਹੀਂ ਠਹਿਰਨਾ, ਅਸੀਂ ਜਾਣਾ ਹੈਗਾ ਅੰਮ੍ਰਿਤਸਰ ਹੀ ਨਿਕਲ ਜਾਣਾ। ਸੋ ਅਸੀਂ ਮਤਲਬ ਕਿ ਉਹਨੇ ਕਿਹਾ ਕੋਈ ਗੱਲ ਨਹੀਂ, ਉਹ ਡਰਾਈਵਰ ਅਜੇ ਉੱਥੇ ਹੀ ਖਲੋਤਾ ਤੁਹਾਡੇ ਹੋਟਲ ਦੇ ਅੱਗੇ ਹੀ। ਉਹ ਵੀ ਸ਼ਾਇਦ ਪਤਾ ਨਹੀਂ ਕੀ ਉਡੀਕ ਕਰ ਰਿਹਾ ਸੀ, ਹੈ ਨਾ, ਵਾਹਿਗੁਰੂ ਨੇ ਉਹਨੂੰ ਉੱਥੇ ਹੀ ਖਿਲਾਰਿਆ ਹੋਇਆ ਸੀ ਅਜੇ। ਉਹਨੂੰ ਉਸੇ ਵੇਲੇ ਅੱਖ ਦੇ ਪਲਕੇ ਨਾਲ ਹੀ ਉਹ ਆ ਗਿਆ। ਤੁਸੀਂ ਯਕੀਨ ਨਹੀਂ ਕਰਨਾ, ਇਹ ਸਾਡੇ ਜਲੰਧਰ ਦਾ ਸਫ਼ਰ ਰਿਹਾ। 1 ਘੰਟੇ ਦੇ ਅੰਦਰ ਅਸੀਂ ਪਾਣੀ ਦਾ ਇੱਕ ਸਿਪ ਦੋਨਾਂ ਨੇ ਨਹੀਂ ਪੀਤਾ। ਜਿਵੇਂ ਹੀ ਟੈਕਸੀ 'ਚੋਂ ਡਰੋਪ ਹੋਏ, ਸਿਰਫ ਉਹ ਬੰਦੇ ਦੇ ਪੈਸੇ ਦੇਣੇ ਸੀ, ਟਿਪ, ਜਿਹਨੇ ਸਮਾਨ ਉੱਤੇ ਖੜ੍ਹਨਾ, ਜਿਹਨੇ ਥੱਲੇ ਲਿਆਉਣਾ। ਫਿਰ ਰਸਤੇ 'ਚ ਜਸਪਾਲ ਨੇ ਕਿਹਾ ਕਿ ਤੂੰ ਰਸਤੇ 'ਚ ਬੁੱਕ ਕਰ ਲਈਂ ਜਿਹੜਾ ਵੀ ਕੋਈ ਕਰਨਾ। ਜਸਪਾਲ ਚਾਹੁੰਦਾ ਸੀ ਰਮਾਂਦਾ ਹੋਟਲ ਇਨਕੋਰ ਕੀਤਾ ਜਾਏ, ਕਿਉਂਕਿ ਉਹ ਮਤਲਬ ਕਿ ਹੈਗਾ ਵਾ, ਮਤਲਬ ਕਿ ਨਵਾਂ ਬਣਿਆ ਹੈਗਾ ਵਾ। ਤੇ ਪਰ ਰੈਡੀਸਨ 'ਤੇ ਮਿਲ ਗਿਆ ਫਿਰ, ਜਿਹਦੇ 'ਚ ਰਹਿ ਕੇ ਆਏ ਹਾਂ ਉਸ ਰਾਤ। ਤੇ ਉਹ ਵੈਸੇ ਵੀ ਤੁਸੀਂ ਸਮਝੋ ਕਿ ਇਸ ਦੇ ਵਿੱਚ ਸਾਡੀ ਖੁਸ਼ੀ ਨਹੀਂ ਸੀ ਮਾਸਾ ਵੀ, ਇੱਦਾਂ ਲੱਗਿਆ ਸੀ ਅਸੀਂ ਜੇਲ੍ਹ 'ਚ ਪੈ ਗਏ ਹਾਂ ਤੇ ਫਿਰ ਇੱਕ ਸਵਰਗ ਦੇ ਵਿੱਚ 1 ਘੰਟੇ ਦੀ। ਪਰ ਜੋ ਮੇਰੀ ਚਾਹਤ ਸੀ ਕਿ ਜਸਪਾਲ ਨੂੰ ਮਤਲਬ ਕਿ ਖੁਸ਼ੀਆਂ ਮਿਲਣਗੀਆਂ, ਆਪਣੇ ਸ਼ਹਿਰ ਦੀ ਹਵਾ ਜਦੋਂ ਉਹਦੇ ਸਰੀਰ ਨੂੰ ਟੱਚ ਕਰੂ, ਪਰ ਮੈਂ ਹੁੰਦੀ ਕੌਣ ਹੁੰਦੀ ਹਾਂ, ਹੈ ਨਾ? ਇੱਦਾਂ ਲਿਖਿਆ ਹੀ ਨਹੀਂ ਸੀ। ਜਸਪਾਲ ਦਾ ਵੀ ਸਫ਼ਰ ਅੰਮ੍ਰਿਤਸਰ ਤੱਕ ਦਾ, ਅੰਮ੍ਰਿਤਸਰ ਦਾ ਹੀ। ਪਰ ਜਸਪਾਲ ਦਾ ਸਬਰ ਸੰਤੋਖ ਇੰਨਾ ਜ਼ਿਆਦਾ ਕਿ ਮੈਂ ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਕਰਦੀ ਹਾਂ ਕਿ ਮੈਂ ਹੁੰਦੀ ਕੌਣ ਆ ਕਿ ਦੂਸਰੇ ਬਾਰੇ ਚੰਗਾ ਸੋਚਣ ਲਈ। ਮੇਰੀ ਆਦਤ ਹੈਗੀ ਸ਼ੁਰੂ ਤੋਂ ਕਿ ਮੇਰਾ ਇਹੋ ਹੀ ਹੁੰਦਾ ਕਿ ਜਿਹੜਾ ਮੇਰੇ ਲਾਗੇ ਆ, ਆਲੇ ਦੁਆਲੇ ਆ, ਮੈਂ ਉਹਨਾਂ ਦਾ ਖਿਆਲ ਰੱਖ ਸਕਾਂ, ਉਹਨਾਂ ਲਈ ਵੀ ਜਿੰਨਾ ਖੁਸ਼ੀਆਂ ਆਪਣੇ ਲਈ ਪ੍ਰਾਪਤ ਕਰਦੀ ਹਾਂ, ਓਨੀਆਂ ਹੀ ਮੈਂ ਉਹਨਾਂ ਨੂੰ ਦੇਵਾਂ। ਪਰ ਮੈਂ ਕੁਛ ਨਹੀਂ ਕਰ ਸਕਦੀ। ਉਹ ਰਾਤ ਅਸੀਂ ਉੱਥੇ ਰਹਿੰਦੇ ਹਾਂ ਤੇ ਫਿਰ ਸਾਡੇ 22 ਤੋਂ ਲੈ ਕੇ ਅਸੀਂ ਹੋਟਲ ਨਹੀਂ ਲਿਆ। ਅਸੀਂ ਆਪਣੇ ਇੱਕ ਸਾਡੇ ਦੋਸਤ ਆ ਵੱਟੂ ਪਿੰਡ ਵਿੱਚ, ਅਸੀਂ ਉਹਨਾਂ ਨੂੰ ਮਿਲਣ ਜਾਣਾ ਸੀ। ਤੇ ਅਸੀਂ ਕਿਹਾ ਕਿ ਵੈਸੇ ਤੁਸੀਂ ਹੋਟਲ ਸਟੇ ਲਿਆ ਹੋਵੇ ਤੇ ਤੁਸੀਂ 20,000 ਆਪਣੇ ਹੋਟਲ ਦੇ ਰਾਤ ਦਾ ਕਮਰੇ ਦਾ ਵੀ ਪੇ ਕਰੋ ਤੇ ਤੁਸੀਂ ਕਿਤੇ ਆਪਣੇ ਫਰੈਂਡ ਰਿਸ਼ਤੇਦਾਰਾਂ ਦੇ ਨਿਕਲ ਜਾਓ, ਇਹ ਕੋਈ ਸੈਂਸ ਨਹੀਂ ਬਣਦੀ, ਹੈ ਨਾ, ਕਿ ਉੱਧਰ ਵੀ ਤੁਸੀਂ 10-20 ਹਜ਼ਾਰ ਦਿੱਤਾ ਹੁੰਦਾ ਹੋਟਲ ਦੇ ਕਮਰੇ ਦਾ। ਅਸੀਂ ਉਹ ਰਾਤ ਰਹੇ, ਫਿਰ ਅਸੀਂ ਉਹਨਾਂ ਨੂੰ ਦੱਸਿਆ ਕਿ ਅਸੀਂ ਆਉਂਦੇ ਤੁਹਾਨੂੰ ਮਿਲਣ। ਤੇ ਜੇ ਕਿਸੇ ਨੂੰ ਕਹੋ ਕਿ ਹਾਂ ਸਾਨੂੰ ਇੱਥੇ ਘੁਮਾਓ, ਆਹ ਕਰੋ, ਤੇ ਸ਼ਾਇਦ ਅਗਲਾ ਨਾ ਕਰੇ, ਹੈ ਨਾ, ਉਹ ਅਗਲੇ ਦੀ ਮਰਜ਼ੀ ਹੁੰਦੀ ਆ। ਜਿਵੇਂ ਵਾਹਿਗੁਰੂ ਜੀ ਦੀ ਕਿਰਪਾ ਹੁੰਦੀ ਹੈ ਨਾ, ਵਾਹਿਗੁਰੂ ਜੀ ਨੇ ਤੈਅ ਕੀਤਾ ਹੁੰਦਾ, ਇੱਕ ਹਵਾ ਦਾ ਪੱਤਾ ਵੀ ਨਹੀਂ ਹਿੱਲ ਸਕਦਾ ਵਾਹਿਗੁਰੂ ਦੀ ਕਿਰਪਾ ਤੋਂ ਬਿਨਾਂ। ਮਤਲਬ ਕਿ ਮੈਂ ਦੱਸ ਨਹੀਂ ਸਕਦੀ ਕਿ ਕੀ ਤਜਰਬਾ ਸੀ। ਤੇ ਅਸੀਂ ਉਹਨਾਂ ਦੇ ਪਿੰਡ ਚਲ ਜਾਂਦੇ ਹਾਂ। ਤੇ ਜਦੋਂ ਅਸੀਂ ਉਹਨਾਂ ਦੇ ਪਿੰਡ ਜਾਂਦੇ ਹਾਂ, ਉਹ 2 ਦਿਨ ਸਾਡੇ ਕੋਲ ਹੋਟਲ ਨਹੀਂ ਮੈਂ ਬਾਈ ਕੀਤਾ। ਉਸ ਦਿਨ ਫਿਰ ਮੈਂ ਉਹ ਕੈਂਸਲ ਹੀ ਕਰ ਦਿੱਤਾ ਆਪਣਾ ਹੋਟਲ। ਤਾਂ ਮੈਂ ਹੀ ਜਾਂਦੀ ਹਾਂ ਉਹਨਾਂ ਦੇ ਘਰ, ਤੇ ਉਹਨਾਂ ਦੇ ਘਰ ਦੇ ਦੱਸਦੇ ਸਾਨੂੰ ਕਿ ਅਸੀਂ ਸੋਚਿਆ ਆ ਤੁਹਾਨੂੰ ਮੁਕਤਸਰ, ਫਰੀਦਕੋਟ, ਸਾਰੇ ਗੁਰਦੁਆਰਾ ਸਾਹਿਬ ਇੱਥੋਂ ਦੇ ਦਰਸ਼ਨ ਕਰਾਵਾਂਗੇ। ਤੇ ਅਸੀਂ ਕਿਹਾ ਕਿ ਹੋਰ ਕੀ ਹੋ ਸਕਦਾ ਸਾਡੇ ਲਈ, ਹੈ ਨਾ? ਪਹਿਲੋਂ ਤੇ ਮੇਰਾ ਦਿਲ ਕੀਤਾ ਕਿ ਇੱਕ ਦਿਨ ਹੀ ਰਵਾਂ ਤੇ ਅਗਲੇ ਦਿਨ ਆ ਜਾਂ।
ਮਤਲਬ ਕਿ ਮੈਂ ਸੋਚਣ ਡਈ ਹਾਂ ਵੀ ਦਿਲ ਨਹੀਂ ਕਰਨ ਡਿਆ ਹੈ ਨਾ ਕਿ ਮਤਲਬ ਕਿ ਇੱਦਾਂ ਦਾ ਜਿਵੇਂ ਸੀਨ ਹੋ ਗਿਆ ਸੀ ਜਲੰਧਰ ਦਾ। ਪਰ ਜਿੱਥੋਂ ਦਾ ਤੁਹਾਡਾ ਅੰਨ ਪਾਣੀ ਲਿਖਿਆ ਨਾ, ਤੁਸੀਂ ਇਹ ਧਰਤੀ ਦੇ ਉਸ ਕੋਨੇ ਦੇ ਵਿੱਚ ਕਿਤੇ ਵੀ, ਕਿਤੇ ਵੀ ਉਹ ਪਿਆ ਹੈਗਾ ਤੁਹਾਡਾ ਅੰਨ ਪਾਣੀ, ਤੇ ਤੁਸੀਂ ਉੱਥੇ ਜਾਣਾ ਹੀ ਜਾਣਾ। ਕੋਈ ਦੁਨੀਆ ਦੀ ਤਾਕਤ ਨਹੀਂ ਤੁਹਾਨੂੰ ਰੋਕ ਸਕਦੀ। ਤੁਸੀਂ ਖੁਦ ਵੀ ਆਪਣੇ ਆਪ ਨੂੰ ਰੋਕਣਾ ਚਾਹੋ ਨਾ, ਓਕੇ, ਮੈਂ ਨਹੀਂ ਜਾਂਦਾ, ਹੁਣ ਮੈਂ ਵਕੇਸ਼ਨ 'ਤੇ ਆਇਆ, ਇੱਥੇ ਹੀ ਰਵਾਂ, ਉੱਥੇ ਨਹੀਂ ਜਾਂਦਾ, ਇੱਥੇ ਨਹੀਂ ਜਾਂਦਾ। ਨਾ, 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 ਇੱਦਾਂ ਹੋ ਹੀ ਨਹੀਂ ਸਕਣਾ। ਅਸੀਂ ਉਹਨਾਂ ਦੇ ਪਿੰਡ ਗਏ, ਉਹਨਾਂ ਨੇ ਸਾਨੂੰ ਗੁਰਦੁਆਰਿਆਂ ਦੇ ਸਾਹਿਬ ਦੇ ਦਰਸ਼ਨ ਕਰਾਏ। ਫਿਰ ਮੈਂ ਇੱਕ ਦਿਨ ਰਹਿ ਕੇ ਸੋਚਿਆ ਸੀ ਕਿ ਮੈਂ ਆ ਜਾਣਾ ਵਾ, ਪਰ ਨਹੀਂ, ਉਸ ਦਿਨ ਵੀ ਨਹੀਂ ਆ ਸਕੇ ਅਸੀਂ। ਉਸ ਦਿਨ ਵੀ ਅਸੀਂ ਗੁਰੂ ਦੇ, ਉਹਨਾਂ ਕਿਹਾ ਦਰਬਾਰ, ਬਾਬਾ ਜੀ ਦੇ ਦਰਸ਼ਨ ਕਰਾਵਾਂਗੇ, ਫਿਰ ਘਰ ਆਵਾਂਗੇ। ਫਿਰ ਉਹ ਸਾਨੂੰ ਸਾਡੇ ਹੀ ਏਰੀਏ ਵਿੱਚ, ਸਾਡੇ ਗੁਰਦੁਆਰਾ ਸਾਹਿਬ, ਸਾਡੇ ਗੁਰਦੁਆਰਾ ਸਾਹਿਬ ਕੀ, ਉਹਨਾਂ ਦੇ ਵੀ ਗੁਰਦੁਆਰਾ ਸਾਹਿਬ, ਪਰ ਮੇਰੇ ਇਲਾਕੇ ਦੇ ਵਿੱਚ ਉਹ ਸਾਨੂੰ ਛੱਡਣ ਵੀ ਵਾਪਸ ਆਉਂਦੇ ਨੇ ਤੇ ਦਰਸ਼ਨ ਵੀ ਕਰਾ ਕੇ ਜਾਂਦੇ ਨੇ ਤਰਨ ਤਾਰਨ ਸਾਹਿਬ ਦੇ। ਤੁਸੀਂ ਇਹ ਸੋਚੋ, ਬਾਬਾ ਬੁੱਢਾ ਸਾਹਿਬ ਦੇ ਕਿੱਥੋਂ ਉੱਥੋਂ ਚੱਲ ਕੇ ਉਹ ਵੱਟੂ ਪਿੰਡ ਤੋਂ ਉੱਥੇ ਉਹ ਕਹਿੰਦੇ ਅਸੀਂ ਜਾਣਾ ਵੀ ਸੀ, ਉਹਨਾਂ ਨੇ ਗੱਡੀ ਨਵੀਂ ਲਈ ਤਾਂ ਜਾਣਾ ਵੀ ਸੀ। ਪਰ ਮੈਂ ਦਿਲ ਵਿੱਚ ਸੋਚਿਆ, ਪਤਾ ਨਹੀਂ ਕਿਹਨੇ ਜਾਣਾ ਸੀ, ਕਿਹਨੇ ਕੀ ਕਰਨਾ ਸੀ, ਪਰ ਵਾਹਿਗੁਰੂ ਜੀ ਦਾ ਇਹੀ ਤੈਅ ਸੀ ਕਿ ਉਹਨਾਂ ਦੇ ਨਾਲ ਹੀ ਅਸੀਂ ਆਪਣੇ, ਮਤਲਬ ਕਿ ਮੈਂ ਅੰਮ੍ਰਿਤਸਰ ਦੇ ਵਿੱਚ ਆਉਣਾ ਸੀ। ਉਹੀ ਸਾਨੂੰ ਉੱਥੇ ਘੁਮਾਇਆ ਉਹਨਾਂ ਨੇ, ਉਹ ਗੁਰਦੁਆਰਾ ਸਾਹਿਬ ਜੋ ਵੀ ਉਸ ਇਲਾਕੇ ਦੇ ਹੈਗੇ ਸੀ ਉੱਥੇ। ਉਹ ਤੋਂ ਬਾਅਦ ਮੇਰੇ ਇਲਾਕੇ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਉਹਨਾਂ ਦੇ ਹੱਥੀਂ ਲਿਖੇ ਹੋਏ ਸੀ, ਮਤਲਬ ਕਿ ਉਹਨਾਂ ਦੇ ਹੀ ਰਾਹੀਂ ਕਰਨਾ ਸੀ। ਉਹਨਾਂ ਦੀ ਗੱਡੀ ਵਿੱਚ ਆਏ ਹਾਂ। ਫਿਰ ਅਸੀਂ ਮਤਲਬ ਕਿ ਰਮਾਦਾ ਹੋਟਲ ਕੀਤਾ ਹੋਇਆ ਸੀ, ਉਹ ਵੀ ਮੈਂ ਜਾਣ ਤੋਂ ਪਹਿਲਾਂ ਬੁਕਿੰਗ ਕਰ ਗਈ ਹਾਂ ਤੇ ਸਮਾਨ ਆਪਣਾ ਸਾਰਾ ਉੱਥੇ ਰੱਖ ਗਈ ਹਾਂ। ਜੋ ਬੁਕਿੰਗ ਹੋਈ ਹੋਵੇ ਤੇ ਭਾਵੇਂ ਤੁਸੀਂ ਨਹੀਂ ਵੀ ਰਹਿ ਰਹੇ, ਸਮਾਨ ਤੁਸੀਂ ਆਪਣਾ ਰੱਖ ਸਕਦੇ ਆ। ਤੇ ਮੈਂ ਕਿਹਾ ਏਡੇ ਏਡੇ ਵੱਡੇ ਟੈਚੀ ਚੁੱਕ ਕੇ ਕੀ ਕਰਨੇ, ਅਸੀਂ ਸਮਾਨ ਉੱਥੇ ਰੱਖ ਜਾਂਦੇ ਹਾਂ। ਤੇ ਉਹ ਸਾਨੂੰ ਆਲ ਦਾ ਵੇ ਕਿੱਥੋਂ ਵੱਟੂ ਪਿੰਡ ਤੋਂ ਚੱਲ ਕੇ ਏਅਰਪੋਰਟ ਦੀ ਰੋਡ 'ਤੇ ਰਮਾਦਾ ਹੋਟਲ ਵਿੱਚ ਸਾਨੂੰ ਛੱਡਣ ਆਉਂਦੇ ਨੇ। ਕਿੰਨੀ ਖੁਸ਼ੀ ਦੀ ਗੱਲ ਹੈਗੀ ਆ। ਪਰ ਜੋ ਇਹਦੇ ਵਿੱਚ ਹੋਇਆ, ਉਹਦੇ ਵਿੱਚ ਸਬਰ, ਸੰਤੋਖ, ਇੱਕ ਇਨਸਾਨ ਦਾ ਸਬਰ ਸੰਤੋਖ, ਦੂਸਰੇ ਦੀ ਇਹ ਇੱਛਾ ਹੋਣੀ ਕਿ ਮੈਂ ਇਸ ਇਨਸਾਨ ਨੂੰ ਖੁਸ਼ ਕਰਦਾ, ਉਹਦਾ ਫੇਲ ਹੋਣਾ ਹਰ ਚੀਜ਼ ਦਾ। ਮੈਂ ਕਿਹਾ ਇੱਕ ਦਿਨ ਦੀ ਸਟੇ, 2 ਦਿਨ ਦੀ ਸਟੇ ਨਹੀਂ, ਪੂਰੇ 5 ਦਿਨ ਦਾ ਮੈਂ ਪੇ ਕੀਤਾ ਹੋਇਆ ਸੀ ਰੈਡੀਸਨ ਹੋਟਲ ਦੇ ਵਿੱਚ, 5 ਦਿਨ ਦੀ ਸਟੇ ਜਲੰਧਰ ਦੇ ਵਿੱਚ। ਪਰ 1 ਘੰਟੇ ਤੋਂ ਵੱਧ ਵੀ ਸਾਡੇ ਨਸੀਬਾਂ ਦੇ ਵਿੱਚ ਨਹੀਂ ਹੈਗਾ ਠਹਿਰਨਾ। ਕਈ ਵਾਰ ਇਨਸਾਨ ਇਨਸਾਨ ਨਾਲ ਲੜਦਾ ਰਹਿੰਦਾ ਹੈ ਕਿ ਇਹਨੇ ਮੇਰੇ ਘਰ 'ਤੇ ਕਬਜ਼ਾ ਕਰ ਲਿਆ, ਇਹਨੇ ਮੇਰੀ ਜ਼ਮੀਨ 'ਤੇ ਕਬਜ਼ਾ ਕਰ ਲਿਆ, ਇਹਦੀ ਜੁਰਤ ਕਿਵੇਂ ਪਈ, ਹੈ ਨਾ, ਮਤਲਬ ਕਿ ਹਮੇਸ਼ਾ ਉਹਨੂੰ ਕਰਦਾ ਰਹਿੰਦਾ। ਮੈਂ ਸੋਚਦੀ ਕਿਸੇ ਦੀ ਮਜਾਲ ਹੀ ਨਹੀਂ ਕਿ ਕਿਸੇ ਦੀ ਚੀਜ਼ 'ਤੇ ਕਬਜ਼ਾ ਕਰ ਲਏ।
ਵਾਹਿਗੁਰੂ ਜੀ ਨੇ ਜਿੰਨੇ ਕਬਜ਼ੇ ਲਿਖੇ ਹੋਏ ਆ, ਓਨੇ ਤੁਹਾਡੀਆਂ ਚੀਜ਼ਾਂ 'ਤੇ, ਤੁਹਾਡੇ ਪੈਸੇ 'ਤੇ, ਤੁਹਾਡੇ ਸੋਨੇ 'ਤੇ, ਤੁਹਾਡੇ ਘਰਾਂ 'ਤੇ, ਤੁਹਾਡੀਆਂ ਜ਼ਮੀਨਾਂ 'ਤੇ ਓਨੇ ਹੀ ਕਬਜ਼ੇ ਹੋਣੇ ਆ ਜਿੰਨੇ ਵਾਹਿਗੁਰੂ ਜੀ ਨੇ ਲਿਖੇ ਆ। ਜੇ ਵਾਹਿਗੁਰੂ ਜੀ ਨੇ ਨਹੀਂ ਲਿਖਿਆ ਨਾ, ਤਾਂ ਬੰਦਾ ਤਾਂ ਥੱਲਿਓਂ ਤਿਣਕਾ ਵੀ ਨਹੀਂ ਉਠਾ ਸਕਦਾ। ਇਹ ਮੇਰਾ ਹੋਰ ਜ਼ਿਆਦਾ ਗੂੜ੍ਹਾ ਹੋ ਗਿਆ ਇਸ ਚੀਜ਼ ਦੇ ਉੱਤੇ, ਮਤਲਬ ਕਿ ਇਹ ਅਸਰ ਮੇਰੇ 'ਤੇ ਹੋਇਆ ਕਿ ਮੈਂ ਹੁੰਦੀ ਕੌਣ ਆ ਕਿਸੇ ਦੇ ਲਈ ਇਹ ਸੋਚਣ ਲਈ ਕਿ ਇਹਦੇ ਲਈ ਚੰਗਾ ਕਰਾਂ। ਮੇਰਾ ਫਰਜ਼ ਇਹ ਆ ਕਿ ਮੈਂ ਆਪਣੀ ਸਿਹਤ ਵਿੱਚ ਰਵਾਂ ਅਤੇ ਆਪਣੇ ਧਿਆਨ ਦੇ ਵਿੱਚ ਰਵਾਂ ਅਤੇ ਉਸ ਵਾਹਿਗੁਰੂ ਦੇ ਮਤਲਬ ਕਿ ਯਾਦ ਵਿੱਚ ਰਵਾਂ, ਨਾ ਕਿ ਮੈਂ ਕਿਸੇ ਬਾਰੇ ਸੋਚਾਂ, ਕਿਉਂਕਿ ਵਾਹਿਗੁਰੂ ਜੀ ਨੇ ਹਰ ਜਾਨਵਰ ਦਾ, ਇਨਸਾਨ ਦਾ ਸਭ ਸੋਚਿਆ ਹੋਇਆ। ਸੋ ਫਿਰ ਅਸੀਂ ਬਦਾਮ ਖਾਤ ਵਾਂਗੂ ਜਲੰਧਰ ਤੋਂ ਰੈਡੀਸਨ ਆਉਂਦੇ ਹਾਂ, ਰੈਡੀਸਨ ਤੋਂ ਅਸੀਂ ਵੱਟੂ ਪਿੰਡ ਜਾਂਦੇ ਹਾਂ, ਵੱਟੂ ਪਿੰਡ ਤੋਂ ਅਸੀਂ ਸਾਰੇ ਗੁਰੂਆਂ ਦੇ ਦਰਸ਼ਨ ਕਰਵਾ ਕੇ, ਉਹਨਾਂ ਨੇ ਕਰਵਾਏ, ਅਸੀਂ ਨਹੀਂ ਕੀਤੇ, ਉਹਨਾਂ ਨੇ ਕਰਵਾਏ। ਉਹਨਾਂ ਨੇ ਹੀ ਤਰਨ ਤਾਰਨ ਸਾਹਿਬ ਦੇ ਕਰਾਏ, ਬਾਬਾ ਬੁੱਢਾ ਸਾਹਿਬ ਦੇ ਦਰਸ਼ਨ ਕਰਾਏ। ਉਹਨਾਂ ਦੇ ਘਰ ਜਿਹੜੀ ਵੀ ਰੋਟੀਆਂ ਲਿਖੀਆਂ ਹੋਣਗੀਆਂ ਦੋ ਚਾਰ ਸਾਡੇ ਹਿੱਸੇ ਦੀਆਂ, ਉਹ ਅਸੀਂ ਕਲੈਕਟ, ਮਤਲਬ ਕਿ ਸਾਡੇ ਹਿੱਸੇ 'ਚ ਜੋ ਲਿਖਿਆ ਹੈਗਾ ਹੈ ਨਾ, ਉਹਨੂੰ ਕੋਈ ਰੋਕ ਨਹੀਂ ਸਕਦਾ। ਉਹੀ ਜੋ ਅਸੀਂ, ਉਹ ਤੋਂ ਜ਼ਿਆਦਾ ਵੀ, ਤੁਸੀਂ ਪੰਜ ਵੀ ਰੋਟੀਆਂ ਖਾਣਾ ਚਾਹੋ, ਤੁਸੀਂ ਖਾ ਨਹੀਂ ਸਕਦੇ। ਜਿੰਨੇ ਦਾਣੇ 'ਤੇ ਮੋਹਰ ਲਿਖੀ ਹੈ ਨਾ, ਓਨਾ ਹੀ ਤੁਸੀਂ ਕਲੈਕਟ ਕਰਨਾ, ਇੱਕ ਵੀ ਤੁਸੀਂ ਪੱਤਾ ਆਪਣੇ ਮੂੰਹ 'ਚ ਨਹੀਂ ਪਾ ਸਕਦੇ ਹੈਗੇ। ਸੋ ਅਸੀਂ ਉੱਥੋਂ ਆਉਂਦੇ ਹਾਂ, ਇਹੀ ਸਾਨੂੰ ਦਰਸ਼ਨ ਕਰਾਉਂਦੇ ਨੇ ਬਾਬਾ ਬੁੱਢਾ ਸਾਹਿਬ ਦੇ, ਤਰਨ ਤਾਰਨ ਸਾਹਿਬ ਦੇ, ਫਿਰ ਰਮਾਦਾ ਵਿੱਚ ਛੱਡ ਜਾਂਦੇ। ਰਮਾਦਾ 'ਚ ਅਸੀਂ ਰਹਿੰਦੇ ਹੈਗੇ ਹਾਂ 2 ਦਿਨ, ਮਤਲਬ 2 ਦਿਨ ਅਸੀਂ ਰਹਿੰਦੇ ਹੈਗੇ ਹਾਂ। ਰਮਾਦਾ ਹੋਟਲ ਵੇਖਣ ਨੂੰ ਬਹੁਤ ਸੋਹਣਾ ਲੱਗਦਾ, ਨਵਾਂ ਬ੍ਰੈਂਡ ਨਿਊ ਬਣਿਆ ਵਾ, ਪਰ ਉਹਨਾਂ ਦੀ ਥੋੜ੍ਹੀ ਮੈਨੇਜਮੈਂਟ ਫੇਲ ਹੈਗੀ ਆ, ਕਿਉਂਕਿ ਇਹ ਜਿਹੜੇ ਬਾਹਰ ਖੜ੍ਹੇ ਨੇ ਸਾਰੇ ਸਿੱਖ ਲੜਕੇ ਨੇ, ਉਹ ਬਹੁਤ ਵਧੀਆ ਨੇ, ਬਹੁਤ ਜ਼ਿਆਦਾ ਵਧੀਆ ਕੰਮ ਕਰਦੇ ਹੈਗੇ ਨੇ, ਪਰ ਜਿਹੜੇ ਅੰਦਰ ਹੈਗੇ ਨੇ, ਕੁੜੀ ਬਹੁਤ ਚੰਗੀ ਜਿਹਨੇ ਮੇਰਾ ਸਮਾਨ ਰੱਖਿਆ, ਮੈਂ ਇਹ ਨਹੀਂ ਕਹਿ ਸਕਦੀ ਬੁਰਾ ਰਮਾਦਾ, ਇੱਦਾਂ ਰਮਾਦਾ ਬਾਰੇ, ਪਰ ਮੈਂ ਉਹਨਾਂ ਦੇ ਰਿਵਿਊ ਚੰਗੇ ਦਿੱਤੇ ਹੈਗੇ ਆ, ਪਰ ਉਹ ਮੇਰੇ ਲਈ ਨਹੀਂ ਬਣਿਆ ਰਮਾਦਾ ਹੋਟਲ, ਬਿਲਕੁਲ ਨਹੀਂ ਬਣਿਆ। ਉਹਦੀ ਸੈਟਿੰਗ ਬਿਲਕੁਲ ਨਹੀਂ ਚੰਗੀ ਹੈਗੀ। ਨਿਕਲਦਿਆਂ ਹੀ ਇਹ ਖਾਣੇ ਦਾ ਬਣਿਆ ਹੋਇਆ ਵਾ, ਰੈਸਟੋਰੈਂਟ ਬਣਿਆ ਹੋਇਆ ਵਾ, ਤਾਂ ਉਹ ਮੈਨੂੰ ਲੱਗਦਾ ਕਿ ਨਹੀਂ, ਉਹਨੂੰ ਥੋੜ੍ਹਾ ਪਰਸਨਲ ਹੋਣਾ ਚਾਹੀਦਾ, ਬੰਦ ਹੋਣਾ ਚਾਹੀਦਾ ਖਾਣੇ ਦਾ, ਇੱਕ ਮਤਲਬ ਕਿ ਉਹਦਾ ਡੋਰ ਹੋਣਾ ਚਾਹੀਦਾ, ਨਾ ਕਿ ਫਰੰਟ ਦੇ ਉੱਪਰ ਬੈਠੇ ਮੂੰਹ ਚੁੱਕ ਕੇ। ਫਿਰ ਉਸ ਹੋਟਲ ਦੇ ਵਿੱਚ ਮੁਬਾਰਕ ਉਹਨਾਂ ਨੂੰ ਕਿ ਉਹ ਸਾਰੇ ਸਾਊਥ ਇੰਡੀਅਨ ਲੋਕ, ਸਾਰੇ ਇੰਡੀਆ ਵਾਲੇ ਲੋਕ ਉੱਥੇ ਆਉਂਦੇ ਨੇ, ਕੋਈ 200-200 ਲੋਕ ਆਉਂਦੇ ਆ, ਉਹਨਾਂ ਨੂੰ ਕੋਈ ਪਰਵਾਹ ਨਹੀਂ, ਉਹਨਾਂ ਦਾ ਬਿਜ਼ਨਸ ਵਧੀਆ ਚੱਲ ਰਿਹਾ ਹੈਗਾ। ਪਰ ਕੁਆਲਿਟੀ ਦੀ ਕਾਫੀ ਕਮੀ ਸੀ। ਜਦੋਂ ਅਸੀਂ ਖਾਣਾ ਖਾ ਰਹੇ ਸੀ, ਬੱਚੇ ਰੋਟੀਆਂ ਫੜਨ ਡਏ ਸੀ ਹੱਥਾਂ 'ਚ ਪਲੇਟ ਪਾ ਕੇ, ਫਿਰ ਉੱਥੇ ਰੱਖ ਦਿੰਦੇ ਸੀ, ਖਾਣਾ ਚੱਟ ਰਹੇ ਸੀ, ਜਿਹੜੀ ਕਿ ਉੱਥੇ ਮੈਨੇਜਮੈਂਟ ਪੂਰੀ ਤਰ੍ਹਾਂ ਨਹੀਂ ਸੀ।
تے اک ਸਰਦਾਰ ਸਾਹਿਬ وی سی جیہڑے ਮੈਨੇਜਰ ہون گے، ਵਿੱਚ ਤੁਰੇ ਫਿਰਦੇ سی۔ ਮੈਂ ਕਿੰਨੀ ਵਾਰ ਉਹਨਾਂ ਨਾਲ ਮਤਲਬ ਕਿ ਅੱਖਾਂ ਨਾਲ ਅੱਖਾਂ ਮਿਲਾਉਣ ਦੀ ਕੋਸ਼ਿਸ਼ ਕੀਤੀ, ਮਤਲਬ ਕਿ ਕੋਈ ਸਮਾਈਲ, ਕੋਈ ਹੈਲੋ ਹਾਏ, ਇਸ ਤਰ੍ਹਾਂ ਨਹੀਂ। ਕੁੜੀਆਂ ਬਹੁਤ ਜ਼ਿਆਦਾ ਚੰਗੀਆਂ ਸੀ, ਬਹੁਤ ਮਤਲਬ ਖੁਸ਼ ਸੀ, ਬਹੁਤ ਜ਼ਿਆਦਾ ਉਹਨਾਂ ਨੇ ਸਾਡੀ ਰਮਾਂਦਾ ਦੇ ਵਿੱਚ ਹੈਲਪ ਕੀਤੀ, ਹੈਲੋ ਹਾਏ ਕਰਦੀਆਂ ਸੀ, ਪਰ ਜਿਹੜੀ ਮੈਨੇਜਮੈਂਟ ਸੀ ਨਾ, ਉਹਨਾਂ ਨੂੰ ਥੋੜ੍ਹੀ ਜਿਹੀ ਟ੍ਰੇਨਿੰਗ ਦੀ ਲੋੜ ਸੀ। ਪਰ ਖੈਰ, ਰਮਾਂਦਾ 'ਚ ਨਹੀਂ ਰਹਿਣਾ ਮੇਰੀ ਸੋਚ ਹੈਗੀ। ਅੱਗੋਂ ਵਾਹਿਗੁਰੂ ਦੀ ਕਿਰਪਾ, ਜਿੱਥੇ ਜਿੱਥੇ ਉਹਨੇ ਰੱਖਣਾ। ਇਹੋ ਹੀ ਤੇ ਮੈਂ ਹੁਣੇ ਤੁਹਾਨੂੰ ਦੱਸਣ ਡਈ ਹਾਂ ਕਿ ਮਤਲਬ ਕਿ ਇੱਕ ਤੀਲਾ ਵੀ ਮੂੰਹ 'ਚ ਨਹੀਂ ਤੁਸੀਂ ਪਾ ਸਕਦੇ, ਇੱਕ ਪੈਰ ਵੀ ਉਸ ਸ਼ਹਿਰ ਵਿੱਚ ਨਹੀਂ ਰੱਖ ਸਕਦੇ ਜਿੱਥੇ ਤੁਹਾਡਾ ਲਿਖਿਆ ਨਹੀਂ ਹੈਗਾ। ਤੁਸੀਂ ਕੁਛ ਨਹੀਂ ਕਰ ਸਕਦੇ, ਜ਼ਬਰਦਸਤੀ ਦੀ ਕੋਈ ਚੀਜ਼ ਹੀ ਨਹੀਂ ਹੈਗੀ ਇਸ ਧਰਤੀ 'ਤੇ। ਹਾਂਜੀ, ਤੇ ਵੱਟੂ ਪਿੰਡ ਦਾ ਸਫ਼ਰ ਸੀ। ਇਹ ਵੱਟੂ ਭਾਜੀ ਦੇ ਉਹਨਾਂ ਦੇ ਡੈਡੀ ਨੇ, ਜਸਪਾਲ ਨੇ ਖੜ੍ਹੇ, ਮੈਂ ਵਾਂ, ਇਹ ਉਹਨਾਂ ਦਾ ਘਰ ਆ। ਤੇ ਅਸੀਂ ਉਹਨਾਂ ਦੇ ਨਾਲ 2 ਦਿਨ ਖੂਬ ਇੰਜੋਏ ਕੀਤਾ। ਤੇ ਉਹ ਤਿੰਨੇ ਹੀ ਘਰ ਹੁੰਦੇ ਨੇ। ਉਹਨਾਂ ਦੀ ਬੇਟੀ ਅਮਰੀਕਾ ਦੇ ਵਿੱਚ ਆ, ਬੇਟਾ ਚੰਡੀਗੜ੍ਹ ਰਹਿੰਦਾ ਹੈਗਾ। ਤੋ ਸਾਡਾ ਉੱਥੇ ਲਿਖਣਾ ਤੈਅ ਸੀ, ਕਿਉਂਕਿ ਕਈ ਵਾਰ ਸਾਡੇ ਦਿਮਾਗ 'ਚ ਆਇਆ ਕਿ ਅਸੀਂ ਨਹੀਂ ਜਾਣਾ ਹੈਗਾ, ਕਿਵੇਂ ਨਹੀਂ ਜਾਇਆ ਜਾਣਾ, ਦੂਰ ਆ, ਇੱਦਾਂ ਵਾ। ਪਰ ਜਿੱਥੇ ਜਾਣਾ ਤੇ ਆਪਣਾ ਖਾਣਾ, ਮਤਲਬ ਕਿ ਮੂੰਹ 'ਚ ਪੈਣਾ ਹੈਗਾ, ਉੱਥੋਂ ਦੀ ਕੋਈ, ਮਤਲਬ ਕਿ ਉਹ ਵੀ ਰੋਕਣਾ ਚਾਹਣ ਕਿ ਤੁਸੀਂ ਨਾ ਆਓ ਤੇ ਰੁਕ ਨਹੀਂ ਸਕਦਾ। ਅਸੀਂ ਵੀ ਰੁਕਣਾ ਚਾਹੀਏ ਕਿ ਅਸੀਂ ਨਹੀਂ ਜਾਣਾ ਤੇ ਰੁਕ ਨਹੀਂ ਸਕਦਾ। ਵਾਹਿਗੁਰੂ ਨੇ ਤੈਅ ਕੀਤਾ ਹੁੰਦਾ ਕਿਹਦੇ ਕਿਹਦੇ ਨਾਲ, ਕਿਸ ਸਟੇਸ਼ਨ ਦੇ ਉੱਤੇ ਕਿਸ ਇਨਸਾਨ ਨੇ ਤੁਹਾਡੀ ਗੱਡੀ ਵਿੱਚ ਬੈਠਣਾ ਹੈਗਾ, ਕਿਸ ਇਨਸਾਨ ਦੇ ਨਾਲ ਤੁਸੀਂ ਹੈਲੋ ਹਾਏ ਕਰਨੀ ਹੈਗੀ, ਕਿਸ ਇਨਸਾਨ ਦੇ ਨਾਲ ਤੁਹਾਡਾ ਬੋਲ ਸਾਂਝੇ ਹੋਣੇ ਆ, ਕਿਸ ਇਨਸਾਨ ਨਾਲ ਇੱਕ ਛੱਤ ਸਾਂਝੀ ਹੋਣੀ ਆ। ਹੁਣ ਜਲੰਧਰ ਦੀ ਲਿਖੀ ਨਹੀਂ, 5 ਦਿਨ ਦਾ ਸਫ਼ਰ ਥੋੜ੍ਹਾ ਨਹੀਂ ਸੀ, ਜਸਪਾਲ ਨੇ ਪੂਰਾ ਇੰਜੋਏ ਕਰਨਾ ਸੀ। 1 ਘੰਟੇ ਤੋਂ ਬਾਅਦ ਸਾਡੇ ਮਤਲਬ ਕਿ ਚੀਕਾਂ ਨਿਕਲਣ ਲੱਗ ਪਈਆਂ ਸੀ ਕਿ ਓਹ ਨੋ, ਮੈਂ ਕਿ ਇੰਨੇ ਵਧੀਆ ਹੋਟਲ 'ਚੋਂ ਆ ਕੇ ਤੇ ਇਹ ਕਿੱਥੇ ਆ? ਜਲੰਧਰ 'ਚ ਹੋਰ ਵੀ ਬਹੁਤ ਸਾਰੇ ਹੋਟਲ ਹੋਣਗੇ। ਤੇ ਤੁਸੀਂ ਸੋਚੋ, ਮੈਂ ਪਿਕ ਕੀਤਾ ਤੇ ਇਹਦਾ ਮਤਲਬ ਕਿ 5 ਸਟਾਰ ਹੀ ਵਧੀਆ ਸੀ। ਤੇ ਮੈਂ ਉਹਦੇ ਵਿੱਚ ਜ਼ਿਆਦਾ ਜਾਣਨਾ ਹੀ ਨਹੀਂ ਚਾਹਿਆ। ਹੋਰ ਲੋਕ ਵੀ ਸਾਰੇ ਮੈਂ ਉੱਥੇ ਵੇਖ ਰਹੀ ਸੀ, ਚੱਲ ਰਹੇ ਸੀ। ਸੋ ਅੱਧਖੜ ਸਾਡੀ ਉਮਰ ਦੇ ਲੋਕ ਹੀ ਉੱਥੇ ਤੁਰੇ ਫਿਰਨ ਡਏ ਸੀ, ਕੋਈ ਲਿਫਟ 'ਤੇ ਚੜ੍ਹ ਰਿਹਾ ਸੀ, ਕੋਈ ਉੱਧਰੋਂ ਖਾਣਾ ਖਾ ਕੇ ਆ ਰਿਹਾ ਸੀ। ਪਰ ਸਾਨੂੰ ਆਪਣਾ ਕਮਰਾ ਨਹੀਂ ਚੰਗਾ ਲੱਗਾ, ਕਿਉਂਕਿ ਅਸੀਂ ਜ਼ਿਆਦਾ ਟਾਈਮ ਸਪੈਂਡ ਕਮਰੇ 'ਚ ਕਰਨਾ ਹੁੰਦਾ, ਤੇ ਉਹ ਕਮਰਾ ਸਾਨੂੰ ਨਹੀਂ ਚੰਗਾ ਲੱਗਾ। ਵਿਚਾਰਿਆਂ ਨੇ ਪਾਣੀ ਦੀਆਂ ਬੋਤਲਾਂ ਵੀ ਰੱਖੀਆਂ ਹੋਈਆਂ ਸੀ ਉੱਥੇ, ਪਾਣੀ ਦੀ ਬੋਤਲ ਵੀ ਨਹੀਂ ਅਸੀਂ ਖੋਲ੍ਹੀ। ਫਿਰ ਮੇਰੇ ਟੇਬਲ ਲੈਂਪ ਮੇਰੇ ਸਿਰ 'ਚ ਇੰਨੀ ਜ਼ੋਰ ਦੀ ਵੱਜਾ ਤੇ ਅਸੀਂ ਉਹਨਾਂ ਨੂੰ ਕਾਲ ਕੀਤੀ ਥੱਲੇ ਵੀ ਮੇਰੇ ਟੇਬਲ ਲੈਂਪ ਇੱਦਾਂ ਵੱਜ ਗਿਆ ਤੇ ਉਹ ਡਿੱਗ ਗਿਆ, ਹੈ ਨਾ, ਸ਼ਾਇਦ ਟੁੱਟ ਹੀ ਗਿਆ ਵਾ ਤੇ ਉਹ ਢਿੱਲਾ ਹੀ ਹੋਣਾ। ਤੇ ਉਹਨਾਂ ਨੇ ਉਸ ਵੇਲੇ ਕਿਹਾ, ਉਹਨਾਂ ਨੇ ਹੋਟਲ ਵਾਲਿਆਂ ਨੇ ਕਿਹਾ, "ਕੋਈ ਗੱਲ ਨਹੀਂ, ਅਸੀਂ ਇਹਨੂੰ ਕੱਢ ਦਿੰਦੇ ਹੈਗੇ ਆਂ, ਇੱਥੇ ਵੀ ਨਹੀਂ ਰੱਖਦੇ, ਕੱਢ ਦਿੰਦੇ ਹੈਗੇ ਆਂ।" ਪਰ ਇਹ ਵੇਖੋ ਕਿ ਜਿਹੜੇ ਮੇਰੇ ਪੈਸੇ ਸੀ, ਉਹ ਸਿਰਫ ਇੱਕ ਦਿਨ ਦੀ ਮੈਨੂੰ ਪੈਨਲਟੀ ਪਈ ਉੱਥੇ, ਇੱਕ ਦਿਨ ਦੇ ਖਰਾਬ ਹੋਏ, ਤਾਂ ਬਾਕੀ ਸਾਰੇ ਮੇਰੇ ਪੈਸੇ ਵਾਪਸ ਆ ਗਏ।
ਸੋ ਇਹਦੇ ਦਰਮਿਆਨ ਅਸੀਂ ਮਤਲਬ ਕਿ ਅਸੀਂ ਉੱਥੇ ਵੱਟੂ ਪਿੰਡ ਰਹੇ। Thank you ਦੋਸਤੋ ਫੋਰ ਲਿਸਨਿੰਗ ਮੀ।